ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਸੰਤ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅਰਮਾਨ ਨੇ ਪਤੰਗ ਇਕੱਠੇ ਕਰ ਲਏ ਆ ਤੇ ਹੋਰ ਪਤੰਗ ਇਕੱਠੇ ਕਰਨ ਦੀ ਤਿਆਰੀ 'ਚ ਆ ਹਾਲੇ। ਤੇ ਇੱਧਰ ਮੰਮੀ, ਤੁਸੀਂ ਕੀ ਕਰਦੇ ਪਏ ਆ?
ਮੈਂ ਕਰ ਰਹੀ ਹਾਂ ਜਿਹੜਾ ਪਰੌਂਠਿਆਂ 'ਚ ਲੂਣ ਪਾਈਦਾ ਸੀ, ਜਿੱਦਾਂ ਕੱਲ੍ਹ ਵੀਡੀਓ 'ਚ ਵੀ ਦੇਖਿਆ ਸੀ, ਆਹ ਡੱਬੀ ਖਾਲੀ ਦੇਖੀ ਹੋਣੀ ਆ। ਇਹ ਮੈਂ ਕੁੱਟ ਕੇ ਜਦੋਂ ਆਪਾਂ ਦਹੀਂ ਖਾਣਾ ਹੋਵੇ, ਇਹਦੇ ਵਿੱਚ ਮੈਂ ਪਾਇਆ। ਇਹ ਬਹੁਤ ਗੁਣਕਾਰੀ ਲੂਣ ਆ। ਇਹ ਮੇਰੀ 9-10 ਸਾਲ ਪੁਰਾਣੀ ਰੈਸਿਪੀ ਆ। ਜਿਹੜਾ ਵੀ ਸਾਡੇ ਕੋਈ ਆਵੇ, ਕਹੂਗਾ ਤੁਹਾਡਾ ਦਹੀਂ ਵਾਲਾ ਲੂਣ ਬਹੁਤ ਸਵਾਦ ਆ, ਪਰੌਂਠੀਆਂ ਵੀ ਸਵਾਦ ਹੁੰਦੀਆਂ। ਇਹਦੇ ਵਿੱਚ ਮੈਂ ਪਾਇਆ ਆ ਜਵੈਣ, ਧਨੀਆ, ਕਾਲੀ ਮਿਰਚ ਤੇ ਆਪਣਾ ਪੁਦੀਨਾ। ਪੁਦੀਨਾ ਸਾਡੇ ਬਹੁਤ ਲੱਗਾ ਆ, ਪੁਦੀਨਾ ਤੇ ਆਪਣੇ ਮੇਥੇ, ਜਿਹੜੇ ਹਰੇ ਮੇਥੇ ਹੁੰਦੇ ਆ। ਜੇ ਹਰੇ ਨਾ ਹੋਣ ਤਾਂ ਮੈਂ ਸੁੱਕੇ ਉਹ ਜਿਹੜੇ ਸੁਕਾਏ ਹੁੰਦੇ, ਜਿਹਨੂੰ ਕਸੂਰੀ ਮੇਥੀ ਕਹਿੰਦੇ, ਉਹ ਪਾ ਲੈਂਦੀ ਹੁੰਦੀ ਆ ਤੇ ਲੂਣ।
ਤੇ ਇਹਦੀ ਖੁਸ਼ਬੂ ਇੰਨੀ ਜ਼ਿਆਦਾ ਸੋਹਣੀ ਆਉਂਦੀ ਆ ਨਾ।
ਸਾਬਤੀਆਂ ਲਾਲ ਮਿਰਚਾਂ ਸੁੱਕੀਆਂ ਆ ਘਰ ਦੀਆਂ, ਉਹ ਵੀ। ਉਹ ਸਾਰਾ ਜਿਹੜੀ ਸਾਬਤਾ ਹੀ ਮਟੀਰੀਅਲ ਹੁੰਦਾ ਆ, ਉਹਨੂੰ ਕੁੱਟਿਆ। ਦੇਖੋ ਕਿੰਨਾ ਸੋਹਣਾ ਹੋ ਗਿਆ ਇਹ, ਸਮੈਲ ਕਿੰਨੀ ਸੋਹਣੀ ਆ ਰਹੀ ਆ।
ਬਹੁਤ ਵਧੀਆ।
ਤੇ ਇਹ ਅਰਮਾਨ ਜਦੋਂ ਸਕੂਲ ਨੂੰ ਜਾਂਦਾ, ਅਰਮਾਨ ਕਿ ਸਾਰੇ, ਜਦੋਂ ਪਰੌਂਠੀ ਖਾਣੀ ਹੋਵੇ ਲੂਣ ਵਾਲੀ ਤਾਂ ਇਹੀ ਲੂਣ ਮੈਂ ਪਾਉਂਦੀ ਹੁੰਦੀ ਵਿੱਚ। ਦੇਖੋ ਕਿੰਨਾ ਸੋਹਣਾ ਹੋ ਗਿਆ ਆ।
ਵਾਕਈ ਸਮੈਲ ਹੋ
ਹੈ ਨਾ?
ਕਿੰਨੀ ਸੋਹਣੀ ਆਉਂਦੀ ਆ।
ਹਾਜ਼ਮਾ ਸਹੀ ਰਹਿੰਦਾ ਇਹਦੇ ਨਾਲ। ਇਹ ਕੱਲ੍ਹ ਖਤਮ ਹੋ ਗਿਆ ਸੀਗਾ ਤੇ ਮੈਂ ਕਿਹਾ ਹੁਣ ਕੁੱਟ ਕੇ ਰੱਖ ਲਵਾਂ।
ਅਰਮਾਨ, ਫਿਰ ਕਿੰਨੇ ਪਤੰਗ ਲੁੱਟ ਲਏ?
ਦੇਖ ਲੱਗਾ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਲੁੱਟੇ ਹੁੰਦੇ।
ਅੱਜ ਬਸੰਤ ਦਾ ਤਿਉਹਾਰ ਆ।
ਪੰਜ, ਛੇ, ਛੇ।
ਦੇਖੋ ਬਸੰਤ ਦੇ ਨਜ਼ਾਰੇ।
ਸਾਹਮਣੇ ਔਰ ਪਾਪਾ ਵੀ ਫੜ ਕੇ ਲਿਆਏ। ਇੱਧਰ ਪਾਪਾ ਨੇ ਵੀ ਫੜਿਆ ਇੱਕ, ਇੱਧਰ ਤਾਏ ਨੇ ਫੜਿਆ, ਪਿੱਛੇ ਛੋਟੂ ਫੜਦਾ ਪਿਆ।
ਇੱਧਰ ਦੇਖੋ, ਤਾਏ ਹੁਣਾਂ ਨੂੰ ਆਪਣਾ ਬਚਪਨ ਯਾਦ ਆਇਆ ਆ। ਇਹ ਬਚਪਨ ਚ।
ਚਲੋ ਚਲੀਏ।
ਉਧਰ ਪਾਪਾ, ਇਹਦੇ ਪਾਪਾ ਦੇਖੋ ਪਤੰਗ ਫੜਦੇ ਆ।
ਹਾਂਜੀ।
ਖੇਤ 'ਚ। ਇੱਧਰ ਤਾਇਆ। ਦੇਖੋ, ਰੌਣਕ ਲੱਗੀ ਪਈ ਆ ਬਸੰਤ ਦੀ। ਪਿੰਡ ਤਾਂ ਜ਼ਿਆਦਾ ਰੌਣਕ ਆ। ਪਾਪਾ ਦੇ ਹੱਥ ਪਤਾ ਨਹੀਂ ਕੋਈ ਪਤੰਗ ਆਇਆ ਕਿ ਨਹੀਂ, ਆ ਗਿਆ, ਉਹਦੇ ਲੱਗੇ ਉਹ ਵੀ ਫੜਨ। ਪਾਪਾ ਵੀ ਡੋਰ ਇਕੱਠੀ ਕਰਦੇ ਆ, ਉਹਦੇ ਪਤੰਗ ਆ ਗਿਆ ਇੱਕ ਹੱਥ।
ਫੜ ਹੋ ਗਿਆ। ਚਲੋ, ਖੁਸ਼ੀਆਂ ਦਾ ਤਿਉਹਾਰ ਬਸੰਤ ਮੰਨ ਰਿਹਾ ਹੈ ਅੱਜ ਅਰਮਾਨ ਦੇ ਨਾਲ ਉਹਦਾ ਤਾਇਆ ਤਾਂ ਪਾਪਾ। ਆ ਜਾਓ ਹੁਣ। ਅਰਮਾਨ ਨੇ ਸਵੇਰ ਦਾ ਸਿਰ ਨਹਾਤਾ ਆ, ਤਾਂ ਹੁਣ ਪਤੰਗਾਂ ਪਿੱਛੇ ਨੱਠ ਨੱਠ ਕੇ ਵਜ੍ਹਾ ਦੇਖੋ ਕੀ ਬਣਾ ਲਈ ਇਹਨੇ।
ਮੁਬਾਰਕਾਂ ਤੇ ਬਸੰਤ ਦੇ ਪੀਲੇ ਚੌਲ ਮੰਮੀ ਨੇ ਬਣਾ ਲਏ ਆ।
ਬਸੰਤ ਦੀਆਂ ਬਹੁਤ ਬਹੁਤ ਮੁਬਾਰਕਾਂ। ਰੁੱਤ ਬਦਲਦੀ ਆ, ਠੰਡ ਤੋਂ ਬਾਅਦ ਪੱਤਝੜ, ਫਿਰ ਬਸੰਤ, ਬਹਾਰ। ਤੇ ਪਰ ਇੰਨਾ ਮੌਸਮ ਬਦਲਿਆ ਤਾਂ ਨਹੀਂ, ਸਗੋਂ ਪਹਿਲਾਂ ਥੋੜ੍ਹੇ ਦਿਨ ਪਹਿਲਾਂ ਗਰਮੀ ਸੀਗੀ ਤੇ ਅੱਜ ਤੇ ਕੱਲ੍ਹ ਤਾਂ ਠੰਡਾ ਰਿਹਾ ਮੌਸਮ।
ਹੌਲੀ ਹੌਲੀ ਬਦਲੂਗਾ।
ਕੱਲ੍ਹ ਤਾਂ ਧੁੰਦ ਵੀ ਬਹੁਤ ਪਈ ਸੀਗੀ। ਤੇ ਇਸ ਲਈ ਮੈਂ ਅੱਜ ਬਣਾਏ ਆ ਚੌਲ, ਪੀਲੇ ਚੌਲ ਬਸੰਤ ਲਈ। ਜਿੱਦਾਂ ਇਹ ਖਿਲੇ ਖਿਲੇ ਪੀਲੇ ਰੰਗ ਦੇ ਚੌਲ ਆ, ਤੁਹਾਡੀ ਸਾਰਿਆਂ ਦੀ ਜ਼ਿੰਦਗੀ ਇੱਦਾਂ ਖਿਲੀ ਰਹੇ, ਖੁਸ਼ੀਆਂ ਜ਼ਿੰਦਗੀ ਚ ਆਉਂਦੀਆਂ ਰਹਿਣ ਜੀ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਬਸੰਤ ਦੀਆਂ।
ਤੇ ਅੱਜ ਸਿਰਫ ਬਸੰਤ ਨਹੀਂ ਆ ਜੀ, ਬਸੰਤ ਦੇ ਨਾਲ ਨਾਲ ਸਾਡੇ ਮੰਮੀ ਪਾਪਾ ਦੀ ਮੈਰਿਜ ਐਨੀਵਰਸਰੀ ਵੀ ਆ।
ਚੌਲ ਮੈਂ ਬਣਾ ਲਏ ਆ।
ਚੌਲ ਬਣਾ ਲਏ ਆ ਤੇ ਸਾਨੂੰ
ਅੱਜ ਵਿਆਹ ਦੀ ਸਾਲਗਿਰਾ ਤੇ ਅਸੀਂ ਚੌਲ ਵੀ ਪੀਲੇ ਬਣਾ ਲਏ ਆ।
ਚੌਲ ਵੀ ਖਾਓ, ਬਸੰਤ
ਅੱਗੇ ਪਤਾ ਜਦੋਂ ਮੁੰਡੇ ਦਾ ਵਿਆਹ ਹੁੰਦਾ ਸੀ, ਜਦੋਂ ਬਰਾਤ ਆਉਂਦੀ ਹੁੰਦੀ ਸੀ ਤਾਂ ਪੀਲੇ ਚੌਲ ਹੀ ਬਣਾਉਂਦੇ ਸੀਗੇ। ਉਹ ਕੁਦਰਤੀ ਅੱਜ ਅਸੀਂ ਪੀਲੇ ਚੌਲ
ਮੰਮੀ ਨੇ ਉਹੀ, ਹਾਂ।
ਚਲੋ ਹੁਣ ਪਸ਼ੂ ਪਸ਼ੂ ਦੇਖਾਂ, ਚੋਈਏ ਪਸ਼ੂ।
ਪਸ਼ੂ ਚੋਣ ਦਾ ਟਾਈਮ ਹੋ ਗਿਆ ਜੀ ਮੰਮੀ ਹੁਣਾਂ ਦੇ।
ਮੰਮੀ ਹੁਣਾਂ ਦੀ ਐਨੀਵਰਸਰੀ ਆ, ਹੈ। ਪਾਪਾ, ਆ ਜਾਓ ਤੁਸੀਂ ਵੀ।
ਅੱਛਾ, ਮਨਾਓ ਫਿਰ ਕੁਛ, ਕੀ ਲਿਆਂਦਾ ਖਾਣ ਨੂੰ ਅੱਜ?
ਇਹ ਲੈ, ਪਾਪਾ ਨੇ ਵੀ ਲਾਲ ਪੱਗ ਤੂੰ ਵੀ ਲਾਲ ਚੁੰਨੀ ਲੈ ਲੈ ਫਿਰ ਆਪਣੇ ਵਿਆਹ ਲਈ ਕੁੜੀਏ।
ਖਾਣ ਨੂੰ ਲਿਆਂਦਾ ਆ?
ਲੈ ਤਾਂ ਦੱਸ।
ਆਹ ਚੁੰਨੀ ਲੈ।
ਸਦੈਣੇ ਸਿਰ ਤੇ ਨਹੀਂ ਦੇਈਦੀ ਹੁੰਦੀ।
ਲੈ ਲਾ ਮੈਂ ਆਪੇ।
ਲੈ ਲੈ ਲੈਂਦੀ ਤਾਂ ਕੀ ਹੈ, ਮੇਰੀ ਚੁੰਨੀ ਆ।
ਚਲੋ ਫੜੋ, ਹੈਪੀ ਮੈਰਿਜ ਐਨੀਵਰਸਰੀ। ਪਾਣੀ ਭਰੀਏ, ਚਲੋ ਪਾਣੀ ਭਰੀਏ।
ਬਸ ਲਿਆਓ ਕੋਈ ਖਾਣ ਪੀਣ ਨੂੰ ਵੀ ਲਿਆਓ ਨਾ ਕੁਛ, ਉਦਾਂ ਹੀ।
ਕੀ ਲੈ ਕੇ ਆਉਣ
ਖਾਣ ਪੀਣ ਨੂੰ ਵੀ ਲਿਆਓ ਕੁਛ। ਲੈ।
ਹੁਣ ਆਪਾਂ ਕਰਦੇ ਪਾਣੀ ਭਰਦੇ। ਪਾਣੀ।
ਸਦੈਣੇ।
ਰਹਿਣ।
ਇਹ ਕੰਮ ਥੋੜ੍ਹਾ ਕਰੀਦਾ।
ਰਹਿਣ।
ਚੁੰਨੀ ਮੈਂ ਲੈ ਲਈ।
ਪਾਣੀ।
ਪਸ਼ੂ ਚੋਈਏ ਹੁਣ।
ਪਾਣੀ ਮਾਰਿਆ ਸਾਡੀ ਦਾਦੀ ਨੇ।
ਪਾਣੀ ਪਰ ਟਰਾਲੀ ਖੜ ਜਾ।
ਮੇਰਾ ਫੋਨ।
ਯਾਰ, ਪਾਣੀ ਤੇ ਮਾਰਾ ਲਾ। ਪਾਣੀ ਖਾਲੀ ਡਾਉਂਦੇ ਗੜਬੀ। ਚਲੋ ਜੀ, ਆਪਾਂ ਇਹਨਾਂ ਨੂੰ ਮਿੱਠੇ ਦੇ ਵਿੱਚ ਖਿਲਾਉਣ ਲੱਗੇ ਆ।
ਚੌਲ।
ਚੌਲ ਇਹ ਪਾਪਾ ਨੇ ਸਾਰੇ ਖਾ ਲੈਣੇ।
ਮਿੱਠੇ ਦੇ ਵਿੱਚ। ਲਿਆ ਇੱਥੇ। ਕਿਆ ਫੜਾ ਦੇ।
ਦੋ ਚਮਚੇ ਲੈ ਕੇ ਆਉਂਦੀ ਫਿਰ।
ਇੱਕੋ ਸਹੀ ਆ।
ਫਿਰ ਸਾਰੇ ਥੋੜੇ ਝੂਠਾ ਪਾਉਣਾ ਆ।
ਚਲੋ, ਹੁਣ ਮੰਮੀ ਦੀ ਟਰਨ ਆ ਗਈ।
ਥੋੜੇ
ਇਹ ਲੈ।
ਚਲੋ ਜੀ, ਹਾਸੇ ਵੀ ਸਾਡੀ ਮੈਰਿਜ ਮੰਨ ਗਈ। ਮੈਂ ਸੋਚਿਆ ਵੀ ਨਹੀਂ ਸੀ, ਮੈਂ ਚੌਲ ਬਣਾ ਕੇ ਹਟੀ ਸੀਗੀ ਬਸੰਤ ਦੇ। ਅੱਗੇ ਸੱਚੀ ਜਦੋਂ ਮੁੰਡੇ ਦਾ ਵਿਆਹ ਹੁੰਦਾ ਸੀ, ਚੌਲ ਮਿੱਠੇ ਬਣਾਉਂਦੇ ਹੁੰਦੇ ਸੀ, ਪੀਲੇ ਚੌਲ। ਲਓ ਜੀ, ਉਦਣ ਵੀ ਗਾਂ ਪਸ਼ੂ ਚੋਣ ਗਏ ਸੀ।
ਹੋਰ ਪਸ਼ੂ ਚੋਣੇ ਸੀ, ਪਰ ਦੁੱਧ ਤਾਂ ਪੀਣਾ ਹੀ ਆ।
ਉਦਣ ਰਾਤ ਨੂੰ ਇੱਥੇ ਪਾਰਟੀ ਵੀ ਹੋਈ ਸੀ, ਹੈ ਨਾ?
ਉਹ ਸਾਡੀ ਵਿਆਹ ਦੀ ਫਿਲਮ ਲੱਭਦੀ ਨਹੀਂ ਹੈਗੀ, ਉਦੋਂ ਆਰਕੈਸਟਰਾ ਲੱਗੀ ਸੀ।
ਗਾਉਣ ਵਾਲੀ ਕਿਹੜਾ ਗਾਣਾ ਗਾਉਂਦੀ ਸੀ? ਮੰਮਾ, ਹੁਣ ਸਾਨੂੰ ਇੱਕ ਗਾਣਾ ਵੀ ਸੁਣਾ ਦਿਓ ਅੱਜ ਤੁਹਾਡੀ ਮੈਰਿਜ ਐਨੀਵਰਸਰੀ ਤੇ।
ਆਹੀ ਸੀਗੇ ਦਿਨ ਮਾਹੀਆ ਬਸ।
ਭੁੱਲ ਵੀ ਜਾਂਦੀ ਵਿੱਚ, ਗਾਣਾ ਚੇਤੇ ਨਹੀਂ ਆਉਂਦਾ।
ਆਹੀ ਸੀਗੇ ਦਿਨ ਬਸ ਮੱਠੀ ਮੱਠੀ ਠੰਡ, ਆਹੀ ਸੀਗੇ ਦਿਨ ਬਸ ਮੱਠੀ ਮੱਠੀ ਠੰਡ, ਆਪਣੇ ਵਿਆਹ ਦੀ ਮਾਹੀਆ ਅੱਜ ਵਰ੍ਹੇਗੰਢ, ਆਪਣੇ ਵਿਆਹ ਦੀ ਮਾਹੀਆ ਅੱਜ ਵਰ੍ਹੇਗੰਢ। ਸੁੱਖ ਨਾਲ ਕਿੱਡੇ ਕਿੱਡੇ ਬਾਲ ਹੋ ਗਏ, ਸੁੱਖ ਨਾਲ ਕਿੱਡੇ ਕਿੱਡੇ ਬਾਲ ਹੋ ਗਏ। ਆ ਜਾ ਮੇਰੇ ਕੋਲ ਬਹਿ ਕੇ ਦੱਸ ਖਾਂ ਭਲਾ, ਆਪਣੇ ਵਿਆਹ ਨੂੰ ਕਿੰਨੇ ਸਾਲ ਹੋ ਗਏ। ਆ ਜਾ ਮੇਰੇ ਕੋਲ ਬਹਿ ਕੇ ਦੱਸ ਖਾਂ ਭਲਾ, ਆਪਣੇ ਵਿਆਹ ਨੂੰ ਕਿੰਨੇ ਸਾਲ ਹੋ ਗਏ।
28 ਸਾਲ ਹੋ ਗਏ, 28 ਸਾਲ।
28 ਸਾਲ।
28 ਸਾਲ ਹੋ ਗਏ ਵਿਆਹ ਨੂੰ।
28 ਸਾਲ।
ਹਾਂ, 28 ਸਾਲ ਹੋ ਗਏ ਅੱਜ।
ਚਲੋ ਜੀ, ਏਦਾਂ ਹੀ ਛੋਟੀਆਂ ਛੋਟੀਆਂ ਖੁਸ਼ੀਆਂ ਲੱਭੀ ਦੀਆਂ ਆ, ਬੜੀਆਂ ਬੜੀਆਂ ਖੁਸ਼ੀਆਂ ਲੱਭੀ ਦੀਆਂ ਛੋਟੀਆਂ ਛੋਟੀਆਂ ਗੱਲਾਂ ਦੇ ਵਿੱਚ।
ਲੱਭਦੀਆਂ ਨਹੀਂ।
ਇਹੀ ਜ਼ਿੰਦਗੀ ਆ। ਐਵੇਂ ਵੱਡੀਆਂ ਵੱਡੀਆਂ ਨਹੀਂ ਦੇਖੀ ਦੀਆਂ ਹੁੰਦੀਆਂ ਵੀ ਕੋਈ ਵੱਡਾ ਪ੍ਰੋਗਰਾਮ ਕਰੀਏ ਫੇਰ ਖੁਸ਼ ਹੋਈਏ। ਬਸ बड़ी बड़ी खुशियाँ हैं छोटी छोटी बातों में। ਬਸ ਇਹੀ ਜ਼ਿੰਦਗੀ ਆ, ਖੁਸ਼ ਰਹੋ। ਬਾਕੀ ਟੈਨਸ਼ਨਾਂ ਤਾਂ ਇਨਸਾਨ ਦੇ ਨਾਲ ਰਹਿਣੀਆਂ ਹੀ ਆ। ਤੇ ਹੁਣ ਬਾਹਰ ਪਤੰਗ ਬੱਚੇ ਲੁੱਟਦੇ ਆ, ਦੇਖੋ।
ਹੁਣ ਤੁਸੀਂ ਪਸ਼ੂ ਚੋਵੋ ਗਾਈਆਂ ਤੇ ਕੰਮ ਕਰੋ।
ਅੱਛਾ ਜੀ।
ਹਾਂ, ਇਹ ਕਿਤੇ
ਮੱਥਾ ਟੇਕਣ ਜਾਣਾ ਫੇਰ ਅਸੀਂ।
ਹਾਂ।
ਚੁੰਨੀ ਦੇਖੋ ਮੰਮੀ ਜੀ ਦੀ।
ਅੱਜ ਐਤਵਾਰ ਆ। ਅਸੀਂ ਦੁਬਾਰਾ ਰੋਲ ਇਤਨਾ ਹੀ ਥਾ ਬਸ। ਇਹ ਵਿਚਾਰੀ ਮੇਰੀ ਚੁੰਨੀ ਦੇਖੋ ਕਿੰਨੀ ਵਧੀਆ, 28 ਸਾਲ ਹੋ ਗਏ ਆ। ਇਹਨੂੰ ਗੋਟਾ ਵੀ ਲੱਗਾ ਹੋਇਆ ਸੀਗਾ। ਮੈਂ ਬਹੁਤ ਵਾਰ ਵਿਚਾਰੀ ਦੀ ਇੰਟਰੋਡਕਸ਼ਨ ਕਰਾਈ ਹੈ ਚੁੰਨੀ ਦੀ। ਗੋਟਾ ਵੀ ਸੀ ਥੱਲੇ, ਲਾਈਨਿੰਗ ਵੀ ਸੀ, ਲਾਈਨਿੰਗ ਵੀ ਲਾਹਤੀ, ਗੋਟਾ ਵੀ ਲਾਹਤਾ, ਫੇਰ ਵੀ ਚੁੰਨੀ ਦੀ ਦੇਖੋ ਕਿੰਨਾ ਰੋਹਬ ਆ। ਇਹ ਮੈਂ ਇੱਕ ਦੋ ਵਿਆਹ ਤੇ ਜਾਗੋ ਤੇ ਵੀ ਲਈ ਸੀ ਇਹ ਚੁੰਨੀ। ਯਾਦਾਂ। ਆ ਜਾਈਏ ਹੁਣ ਆਪਣੀ ਡਿਊਟੀ ਤੇ, ਧਾਰਾਂ ਕੱਢੀਏ। ਚੌਲ ਬਣਾਤੇ ਬੱਚਿਆਂ ਨੂੰ, ਗਾਜਰਾਂ ਦੀ ਸਬਜ਼ੀ ਬਣਾਤੀ ਆ ਤੇ ਨਾਲ ਪਕੌੜੀਆਂ ਦਾ ਰਾਇਤਾ ਬਣ ਜਾਊਗਾ। ਪ੍ਰਸ਼ਾਦੇ ਛਕਾਂਗੇ, ਆਨੰਦ ਲਵਾਂਗੇ, ਵਾਹਿਗੁਰੂ ਦਾ ਸ਼ੁਕਰ ਕਰਾਂਗੇ ਜੀ। ਠੀਕ ਹੈ ਜੀ। ਕਾਕਾ ਬਸ ਕਰੋ, ਬਥੇਰੇ ਪਤੰਗ ਲੁੱਟ ਹੋ ਗਏ ਹੁਣ।